ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ। ਤੁਸੀਂ ਜੈਨੋਸਾਈਡ ਕੀਤਾ, ਨਸਲਾਂ ਬਰਬਾਦ ਕਰਤੀਆਂ ਚਿੱਟੇ ਨਾਲ ਸਾਡੀਆਂ ਤੁਸੀਂ। ਸਰਕਾਰੀ ਗੱਡੀਆਂ 'ਚ, ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ, ਕੋਈ ਰੋਕ ਨਹੀਂ ਸਕਦਾ ਸੀ, ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ। ਕਿੱਥੋਂ ਆ ਗਿਆ ਫਿਰ ਇੰਨਾ ਪੈਸਾ? ਕਿੱਥੋਂ ਬਣ ਗਈਆਂ ਇੰਨੀਆਂ ਪ੍ਰਾਪਰਟੀਆਂ? ਸਾਡੇ ਨੌਜਵਾਨ ਪੁੱਤਾਂ ਦੀ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ। ਤੇ ਜਦੋਂ ਉਹਨੂੰ ਫੜ ਲਿਆ, ਸਾਰੇ ਹੀ ਉਹਦੇ ਹੱਕ 'ਚ ਆ ਗਏ। ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਰੰਧਾਵੇ ਹੋਰੀ ਉਹਦੇ ਹੱਕ 'ਚ ਆ ਗਏ, ਚੰਨੀ ਉਹਦੇ ਹੱਕ 'ਚ ਆ ਗਿਆ, ਖਹਿਰਾ ਉਹਦੇ ਹੱਕ 'ਚ ਆ ਗਿਆ। ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿ ਉਹ ਤਾਂ ਹੈ ਹੀ ਚਿੱਟੇ ਦੇ ਹੱਕ 'ਚ, ਉਹਨਾਂ ਦਾ ਬੰਦਾ ਹੀ ਸੀ ਉਹ। ਉਹ ਆ ਗਏ। ਯਾਰ, ਕੌਣ ਰਹਿ ਗਿਆ ਫਿਰ ਇੱਥੇ? ਸਾਰੇ ਉਹਦੇ ਹੱਕ 'ਚ ਆ ਗਏ। ਹੱਦ ਹੈ ਯਾਰ। ਸੋ ਵੀਰੋ, ਆਪਾਂ ਇਹਨਾਂ ਨੂੰ ਪਛਾਣ ਲਈਏ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ, ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਸਰਕਾਰੀ ਨੌਕਰੀਆਂ, ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਜਾਂ ਇੱਕ ਕੋਈ ਸਿਫਾਰਿਸ਼ ਕੀਤੀ ਹੋਵੇ ਕਿਸੇ ਐਮਐਲਏ ਦੀ। ਪਹਿਲਾਂ ਟੈਚੀਆਂ ਤੋਂ ਬਿਨਾਂ ਨੌਕਰੀਆਂ ਨਹੀਂ ਮਿਲਦੀਆਂ ਸੀ, ਟੈਚੀ ਭਰ ਕੇ ਦਿਓ ਤਾਂ ਨੌਕਰੀ ਮਿਲੂਗੀ। ਉਹ ਕੰਮ ਬੰਦ ਹੋ ਗਿਆ। ਟੇਲਾਂ ਤੇ ਪਾਣੀ ਪਹੁੰਚ ਗਿਆ, ਕੱਸੀਆਂ, ਰਜਵਾਹੇ, ਸੂਏ ਜਿਹੜੇ ਬੰਦ ਪਏ ਸੀ ਚਲਾ ਲਏ। ਬਿਜਲੀ ਦਿਨੇ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਆਉਂਦੀ ਹੈ ਨਾ ਦਿਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ ਫਿਰ? ਆ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਗੁਰੂ ਅੰਗਦ ਦੇਵ ਪਾਵਰ ਪਲਾਂਟ ਉਹਦਾ ਨਾਮ ਰੱਖਿਆ। ਪਹਿਲਾਂ ਜੀਵੀਕੇ ਦਾ ਸੀ, ਜੀਵੀਕੇ ਕੰਪਨੀ ਦਾ ਸੀ। ਕਦੇ ਸੋਚਿਆ ਪਹਿਲਾਂ ਤੁਸੀਂ ਕਿ ਸਰਕਾਰ ਆਊਗੀ ਤੇ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਲੂਗੀ ਸਰਕਾਰ? ਸਰਕਾਰ ਤਾਂ ਵੇਚਦੀ ਹੁੰਦੀ ਹੈ, ਸਾਰਾ ਕੁਝ ਵੇਚ ਦਿੰਦੇ, ਘਾਟੇ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ, ਉਹ ਬਣਾ ਲੈਂਦੇ ਆ ਪੈਸਾ। ਸੋ ਬਿਜਲੀ ਆ ਰਹੀ ਹੈ, 600 ਯੂਨਿਟ ਵੈਸੇ ਫ੍ਰੀ ਹੈ, 90% ਪੰਜਾਬ ਨੂੰ ਬਿਜਲੀ ਫ੍ਰੀ ਮਿਲਦੀ ਹੈ। ਕੋਲੇ ਦੀ ਖਾਨ ਚਲਾ ਲਈ ਝਾਰਖੰਡ ਦੇ ਵਿੱਚ, ਆਪਣੀ ਕੋਲੇ ਦੀ ਖਾਨ ਸੀ ਪੰਜਾਬ ਦੀ, 2015 ਤੋਂ ਬੰਦ ਕਰ ਰੱਖੀ ਸੀ ਇਹਨਾਂ ਨੇ, ਕਿਉਂਕਿ ਕੋਲਾ ਇਧਰੋਂ ਉਧਰੋਂ ਲੈਂਦੇ ਸੀ ਪ੍ਰਾਈਵੇਟ ਵਾਲਿਆਂ ਤੋਂ, ਉਹਦੇ ਚ ਕਮਿਸ਼ਨ ਚੋਂ ਪੈਸੇ ਬਣਦੇ ਸੀ। ਵੀਰੋ, ਅਸੀਂ ਆਪਣੀ ਕੋਲੇ ਦੀ ਖਾਨ ਚਲਾ ਲਈ। ਤੁਸੀਂ ਪਹਿਲਾਂ ਖਬਰਾਂ ਸੁਣਦੇ ਹੁੰਦੇ ਸੀ ਨਾ, ਆ ਪੱਤਰਕਾਰ ਵੀਰ ਬੈਠੇ ਨੇ, ਇਹ ਖਬਰਾਂ ਦਿੰਦੇ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ 2 ਦਿਨ ਦਾ ਕੋਲਾ ਬਚਿਆ, ਫਲਾਨੇ ਥਰਮਲ ਪਲਾਂਟ 'ਚ 1 ਦਿਨ ਦਾ ਕੋਲਾ ਬਚਿਆ, ਪੰਜਾਬ 'ਚ ਹਨੇਰਾ ਛਾ ਸਕਦਾ। ਹੁਣ ਇਹੋ ਜਿਹੀਆਂ ਖਬਰਾਂ ਆਉਂਦੀਆਂ, 27 27 ਦਿਨ ਦਾ ਕੋਲਾ ਪਿਆ ਸਾਡੇ ਕੋਲੇ, ਸਾਨੂੰ ਕੋਲੇ ਦੀ ਖਾਨ ਬੰਦ ਕਰਨੀ ਪੈਂਦੀ ਹੈ ਕਈ ਦਿਨਾਂ ਵਾਸਤੇ ਵੀ ਕੋਲਾ ਬਹੁਤ ਪਿਆ ਸਾਡੇ ਕੋਲੇ। ਆਹ ਪਲੈਨਿੰਗਾਂ ਹੁੰਦੀਆਂ ਨੇ, ਇਹਨੂੰ ਕਹਿੰਦੇ ਪਲੈਨਿੰਗਾਂ।